ਅਮਰ ਹੋ ਜਾਂਦੇ ਨੇ ਅੰਮ੍ਰਿਤ ਨੂੰ ਪੀਵਣ ਵਾਲੇ, ਅਮਰ ਹੋ ਜਾਂਦੇ ਨੇ ਅੰਮ੍ਰਿਤ ਨੂੰ ਪੀਵਣ ਵਾਲੇ, ਅਮਰ ਹੋ ਜਾਂਦੇ ਨੇ, ਅਮਰ ਹੋ ਜਾਂਦੇ ਨੇ ਅੰਮ੍ਰਿਤ ਨੂੰ ਪੀਵਣ, ਅੰਮ੍ਰਿਤ ਨੂੰ ਪੀਵਣ ਵਾਲੇ, ਅੰਮ੍ਰਿਤ ਨੂੰ ਪੀਵਣ ਵਾਲੇ, ਅੰਮ੍ਰਿਤ ਨੂੰ ਪੀਵਣ ਵਾਲੇ, ਅੰਮ੍ਰਿਤ ਨੂੰ, ਅੰਮ੍ਰਿਤ ਨੂੰ ਪੀਵਣ ਵਾਲੇ, ਅੰਮ੍ਰਿਤ ਨੂੰ ਜੀ ਅਮਰ ਹੋ ਜਾਂਦੇ ਨੇ ਅੰਮ੍ਰਿਤ ਨੂੰ ਪੀਵਣ ਵਾਲੇ, ਅਮਰ ਹੋ ਜਾਂਦੇ ਨੇ ਅੰਮ੍ਰਿਤ ਨੂੰ ਪੀਵਣ ਵਾਲੇ, ਅਮਰ ਹੋ ਜਾਂਦੇ ਨੇ, ਅਮਰ ਹੋ ਜਾਂਦੇ ਨੇ ਅੰਮ੍ਰਿਤ ਨੂੰ। ਪਤਾ ਨੀ ਕੀ ਬਾਟੇ 'ਚ ਪਿਆਇਆ ਘੋਲ ਕੇ, ਪਤਾ ਨੀ ਕੀ ਬਾਟੇ 'ਚ ਪਿਆਇਆ ਘੋਲ ਕੇ, ਪਤਾ ਨੀ ਕੀ ਬਾਟੇ 'ਚ ਪਿਆਇਆ ਘੋਲ, ਪਤਾ ਨੀ ਕੀ ਬਾਟੇ 'ਚ ਪਿਆਇਆ ਘੋਲ। ਦੱਸ ਵੀ ਨਾ ਸਕੇ ਅਸੀਂ ਮੂੰਹੋਂ ਬੋਲ ਕੇ, ਦੱਸ ਵੀ ਨਾ ਸਕੇ ਅਸੀਂ ਮੂੰਹੋਂ ਬੋਲ ਕੇ, ਦੱਸ ਵੀ ਨਾ ਸਕੇ ਅਸੀਂ ਮੂੰਹੋਂ, ਦੱਸ ਵੀ ਨਾ ਸਕੇ ਅਸੀਂ ਮੂੰਹੋਂ। ਕੋਈ ਵੀ ਨਾ ਉਸ ਦੇ ਸਮਾਨ ਤੁਲਿਆ, ਕੋਈ ਵੀ ਨਾ ਉਸ ਦੇ ਸਮਾਨ ਤੁਲਿਆ, ਕੋਈ ਵੀ ਨਾ ਉਸ ਦੇ ਸਮਾਨ, ਕੋਈ ਵੀ ਨਾ ਉਸ ਦੇ ਸਮਾਨ। ਅੱਖੀਆਂ 'ਚ ਵੇਖਿਆ ਜਹਾਨ ਤੋਲ ਕੇ, ਅੱਖੀਆਂ 'ਚ ਵੇਖਿਆ ਜਹਾਨ ਤੋਲ ਕੇ, ਅੱਖੀਆਂ 'ਚ ਵੇਖਿਆ ਜਹਾਨ, ਅੱਖੀਆਂ 'ਚ ਵੇਖਿਆ ਜਹਾਨ।
ਪਤਾ ਨੀ ਕੀ ਬਾਟੇ 'ਚ ਪਿਆਇਆ ਘੋਲ ਕੇ, ਪਤਾ ਨੀ ਕੀ ਬਾਟੇ 'ਚ ਪਿਆਇਆ ਘੋਲ, ਪਤਾ ਨੀ ਕੀ ਬਾਟੇ 'ਚ ਪਿਆਇਆ ਘੋਲ, ਪਤਾ ਨੀ ਕੀ ਬਾਟੇ 'ਚ ਪਿਆਇਆ। ਸੋ ਗੁਰੂ ਪਿਆਰੇ, ਜੋ ਖੰਡੇ ਬਾਟੇ ਦਾ ਅੰਮ੍ਰਿਤ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਾਂ ਨੂੰ ਬਖਸ਼ ਗਏ ਆ, ਸੋ ਉਹਦੇ ਬਰਾਬਰ ਹੋਰ ਨਹੀਂ ਕੋਈ ਦੁਨੀਆ ਦੇ ਵਿੱਚ ਚੀਜ਼। ਸੋ ਗੁਰੂ ਪਿਆਰਿਓ, ਜਿਹੜਾ ਛਕ ਲਵੇ ਅੰਮ੍ਰਿਤ, ਸੋ ਗੁਰੂ ਦੇ ਲੜ ਲੱਗ ਜੇ, ਸੋ ਗੁਰੂ ਪਿਆਰਿਓ ਸਦਾ ਲਈ ਉਹ ਅਮਰ ਹੋ ਜਾਂਦਾ, ਸੋ ਉਹਦਾ ਜਨਮ ਮਰਨ ਦਾ ਗੇੜ ਕੱਟਿਆ ਜਾਂਦਾ। ਸੋ ਅੰਮ੍ਰਿਤ ਛਕ ਕੇ ਜਿਹੜਾ ਬਾਣੀ ਬਾਣੇ ਦਾ ਧਾਰਨੀ ਹੋ ਜੇ। ਸੋ ਪੰਜ ਪਿਆਰੇ ਜਦੋਂ ਅੰਮ੍ਰਿਤ ਛਕਾਉਂਦੇ ਆ, ਪੰਜ ਬਾਣੀਆਂ ਪੜ੍ਹਦੇ, ਸੋ ਬਾਟੇ 'ਚ ਜਲ ਪਾ ਕੇ, ਪਤਾਸੇ ਪਾ ਕੇ ਖੰਡਾ ਫੇਰਦੇ, ਜਦੋਂ ਪੰਜ ਪੰਜ ਬਾਣੀਆਂ ਦਾ ਜਾਪ ਕਰਦੇ, ਸੋ ਫਿਰ ਅੰਮ੍ਰਿਤ ਸੰਚਾਰ ਹੁੰਦਾ, ਤਿਆਰ ਹੁੰਦਾ ਅੰਮ੍ਰਿਤ। ਸੋ ਗੁਰੂ ਪਿਆਰਿਓ, ਅੰਮ੍ਰਿਤ ਤਿਆਰ ਕਰਦੇ ਆ ਪੰਜ ਬਾਣੀਆਂ ਪੜ੍ਹ ਕੇ। ਜਦੋਂ ਆਪਾਂ ਛਕ ਲੈਂਦੇ ਹਾਂ, ਫਿਰ ਰੋਜ਼ ਪੰਜ ਬਾਣੀਆਂ ਪੜ੍ਹਨੀਆਂ ਪੈਂਦੀਆਂ। ਸੋ ਰੋਜ਼ ਗੁਰੂ ਪਿਆਰਿਓ ਸੋ ਆਪਣੇ ਅੰਦਰ ਸੰਚਾਰ ਕਰਨਾ ਪੈਂਦਾ, ਤਿਆਰ ਕਰਨਾ ਪੈਂਦਾ ਅੰਮ੍ਰਿਤ। ਸੋ ਜਿਹੜਾ ਇਸ ਤਰ੍ਹਾਂ ਬਾਣੀ ਨਾਲ ਕੰਟੀਨਿਊ ਜੁੜ ਜਾਂਦਾ, ਸੋ ਫਿਰ ਉਹਦੇ ਜਨਮ ਮਰਨ ਦਾ ਜਿਹੜਾ ਗੇੜ ਹੈ ਉਹ ਕੱਟਿਆ ਜਾਂਦਾ, ਸਭ ਦੁੱਖਾਂ ਦਲਿੱਦਰਾਂ ਦਾ ਨਾਸ਼ ਹੋ ਜਾਂਦਾ। ਪਰ ਲਗਾਤਾਰ ਬਾਣੀ ਨਾਲ ਜੁੜ ਕੇ ਰਹਿਣਾ ਪੈਂਦਾ। ਇਹ ਨਹੀਂ ਕਿ ਇੱਕ ਵਾਰੀ ਅੰਮ੍ਰਿਤ ਛਕ ਲਿਆ ਤੇ ਮੁੜ ਕੇ ਗੁਰੂ ਪਿਆਰਿਓ ਬਾਣੀ ਪੜ੍ਹਨ ਦੀ ਲੋੜ ਹੀ ਨਹੀਂ, ਨਾਮ ਜਪਣ ਦੀ, ਸੇਵਾ ਕਰਨ ਦੀ ਲੋੜ ਹੀ ਨਹੀਂ। ਸੋ ਜਿਵੇਂ ਫਸਲ ਨੂੰ ਸਮੇਂ-ਸਮੇਂ 'ਤੇ ਪਾਣੀ ਦੀ ਲੋੜ ਪੈਂਦੀ, ਸੋ ਘਰਾਂ ਵਿੱਚ ਆਪਾਂ ਫੁੱਲਾਂ ਦੇ ਬੂਟੇ ਲਾਏ ਆ, ਸੋ ਉਹਨਾਂ ਨੂੰ ਵੀ ਪਾਣੀ ਪਾਉਣਾ ਪੈਂਦਾ, ਜੇ ਨਾ ਪਾਈਏ ਤਾਂ ਉਹ ਵੀ ਸੁੱਕ ਜਾਂਦੇ ਆ। ਸੋ ਇਸੇ ਤਰ੍ਹਾਂ ਇਹ ਮਨ ਏ, ਮਨ ਨੂੰ ਬਾਣੀ ਨਾਲ ਜੇ ਜੋੜ ਕੇ ਰੱਖਾਂਗੇ, ਮਨ ਹਰਿਆ ਭਰਿਆ ਰਹੇਗਾ, ਮਨ ਵਿਸ਼ੇ ਵਿਕਾਰਾਂ ਤੋਂ ਦੂਰ ਰਹੇਗਾ ਤੇ ਗੁਰੂ ਪਿਆਰਿਓ ਇਹ ਵੀ ਜਨਮ ਸਫਲਾ ਹੋ ਜਾਏਗਾ ਤੇ ਆਪਣਾ ਅਗਲਾ ਜਨਮ ਵੀ, ਅਗਲਾ ਪਰਲੋਕ ਵੀ ਆਪਣਾ ਬੰਦਾ ਸੁਧਾਰ ਲਏਗਾ, ਸਫਲਾ ਕਰ ਲਏਗਾ। ਸੋ ਬਾਣੀ ਨਾਲ ਜੁੜ ਕੇ ਹੀ ਉਧਾਰ ਹੋਣਾ। ਸੋ ਜੇ ਬਾਣੀ ਛੱਡ ਦਿਆਂਗੇ, ਫਸਲ ਨੂੰ ਪਾਣੀ ਨਾ ਮਿਲੇ, ਫਸਲ ਕੁਮਲਾ ਜਾਂਦੀ, ਸੁੱਕ ਜਾਂਦੀ, ਸੜ ਜਾਂਦੀ। ਇਸੇ ਤਰ੍ਹਾਂ ਮਨ ਵੀ ਸੁੱਕ ਜਾਂਦਾ, ਸੜ ਜਾਂਦਾ, ਭੁੱਜ ਜਾਂਦਾ। ਸੋ ਜੇ ਇਹਨੂੰ ਬਾਣੀ ਨਾ ਮਿਲੇ, ਭਜਨ ਨਾ ਮਿਲੇ। ਸੋ ਜੇ ਜੁੜੇ ਰਹੀਏ ਤੇ ਗੁਰੂ ਪਿਆਰਿਓ ਫਿਰ ਹੀ ਆਪਣਾ ਉਧਾਰ ਹੋਏਗਾ। ਸੋ ਆਪ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ।